ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ ਸਾਰਿਆਂ ਦਾ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਜੀ, ਅੱਜ ਆਪਾਂ ਲੈ ਕੇ ਆਏ ਹਾਂ jagatjit ਦਾ super seeder। Super seeder ਹੈਗਾ ਜੀ 2023 ਮਾਡਲ, 30 ਕਿੱਲਿਆਂ ਦੀ ਵਾਹੀ ਕਰੀ ਆ ਸਾਰੀ ਉਹ, ਅਤੇ ਇਹ ਫੋਰ ਸੇਲ ਆ ਜੀ। ਬੰਦੇ ਨੇ ਸਬਸਿਡੀ 'ਤੇ ਲਿਆ ਸੀਗਾ, ਸਬਸਿਡੀ ਕੱਟ ਕੇ ਜੋ ਵੀ ਮੁੱਲ ਰਹਿ ਗਿਆ ਉਹਦੇ ਵਿੱਚੋਂ ਆਪਾਂ ਲੈਸ ਕਰਕੇ ਵੇਚਣਾ ਹੈ। ਜਿਹੜੇ ਵੀ ਮੇਰੇ ਵੀਰ ਨੇ ਇਹ super seeder ਲੈਣਾ ਹੈ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਨੂੰ ਕਮੈਂਟ ਵੀ ਕਰ ਸਕਦੇ ਹੋ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਮੇਰੇ ਕਿਸੇ ਜ਼ਰੂਰਤਮੰਦ ਵੀਰ ਨੇ ਲੈਣਾ ਹੋਵੇ। ਬਹੁਤ ਵਧੀਆ ਹਾਲਤ ਦਾ, ਬਿਲਕੁਲ ਨਵਾਂ ਅਤੇ ਥੋੜ੍ਹਾ ਹੀ ਚੱਲਿਆ, ਸਮਝ ਲਓ 30 ਕਿੱਲਿਆਂ ਦੀ ਵਾਹੀ ਕਰੀ ਆ ਸਾਰੀ ਉਹ, ਅਤੇ ਇਹ ਮੇਰੇ ਵੀਰ ਨੇ ਵੇਚਣਾ। ਵੇਚਣ ਦੀ ਵਜ੍ਹਾ ਥੋੜ੍ਹੀ ਜਿਹੀ ਐਂ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੋ ਵੀ ਆਪਣੇ ਪੰਜਾਬ 'ਚ ਅੱਜ ਕੱਲ੍ਹ ਚੱਲ ਰਿਹਾ ਬਾਹਰ ਦਾ ਰੁਝਾਨ ਹੈ ਨਾ, ਅਤੇ ਉਹਦੇ ਕਰਕੇ ਵੀਰ ਨੂੰ ਜ਼ਰੂਰਤ ਸੀਗੀ, ਉਹਨੇ ਤਾਂ ਵੇਚਣਾ। ਅਤੇ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਕਿੱਦਾਂ ਦੀ ਕੰਡੀਸ਼ਨ ਹੈ, ਅਤੇ ਕਮੈਂਟ 'ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਦਾਂ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਉਂਦੇ ਰਹਾਂਗੇ। ਅਤੇ ਧੰਨਵਾਦ ਜੀ। ਦੇਖੋ ਜੀ ਇਹਦੇ ਬਾਰੇ super seeder ਦਾ ਜਿਹੜਾ ਕਿਹੜਾ ਮਾਡਲ ਆ ਹਰਵੰਤ?
2023।
2023, ਠੀਕ ਆ। ਲਓ ਜੀ, ਕੰਡੀਸ਼ਨ ਦੇਖੋ ਇਹਦੀ। ਕਿੰਨਾ ਹੈ? 7 ਫੁੱਟ ਆ ਜੀ?
7 ਫੁੱਟਾ।
7 ਫੁੱਟ ਆ। ਤਵੇ ਤੂੰ ਕਿਹੜਾ ਕਹਿੰਦਾ, ਸਟੀਲ ਦੇ?
ਸਟੀਲ ਦੇ।
ਠੀਕ ਹੈ। ਇਹਦੀ ਕੋਈ ਗਰੰਟੀ ਵਾਰੰਟੀ ਬਾਈ ਇਹਨਾਂ ਦੀ, ਕੰਪਨੀ ਵਾਲਿਆਂ ਦੀ?
ਸਾਰੀ ਹੁੰਦੀ ਆ।
ਕਾਹਦੀ ਕਾਹਦੀ ਗਰੰਟੀ ਹੁੰਦੀ ਹੈ ਇਹਦੀ? ਕਿੰਨੀ ਕੁ ਪਈ ਹੈ?
ਰਿਪੇਅਰ ਦੀ ਸਾਰੀ ਹੁੰਦੀ ਹੈ, ਮਤਲਬ ਕਿ ਇਹਨਾਂ ਦੀ ਸਰਵਿਸ ਔਨ ਘਰ ਆ ਕੇ ਕਰਕੇ ਜਾਂਦੇ ਜੋ ਵੀ ਲੋੜ ਹੁੰਦੀ ਹੈ।
ਹਾਂ, ਅੱਛਾ, ਇਹ ਕਿੰਨੇ ਚਿਰ ਦੀ ਹੁੰਦੀ ਇਹਨਾਂ ਦੀ?
ਉਹ ਤਾਂ ਲਾਈਫ ਟਾਈਮ ਦੀ ਹੁੰਦੀ ਹੈ, ਜਦ ਵੀ ਆਪਾਂ ਨੂੰ ਲੋੜ ਪੈਂਦੀ ਹੈ ਜਦ ਆ ਜਾਂਦੇ ਆ, ਚੱਕਰ ਨਹੀਂ ਮਿਲਦੇ ਤਾਂ ਲਾ ਕੇ ਜਾਂਦੇ ਆ ਉਹ।
ਅੱਛਾ, ਹੁਣ ਤੁਸੀਂ ਇਹ ਮੈਸੀ ਮਗਰ ਚਲਾਇਆ ਵਾ ਹੈ?
ਹੂੰ।
ਠੀਕ ਆ।
ਅਰਜਨ ਮਗਰ ਵੀ ਚਲਾਇਆ।
ਠੀਕ ਹੈ, ਠੀਕ ਹੈ। ਇਹ ਕਿੰਨੀ ਨਵੇਂ ਦੀ ਕਿੰਨੀ ਕੀਮਤ ਦੀ, ਕਿੰਨੀ ਸਬਸਿਡੀ ਆਈ ਇਹਦੀ?
2,65,000।
ਅੱਛਾ,
ਸਬਸਿਡੀ ਹਲੇ ਆਈ ਨਹੀਂ ਹੈਗੀ, 40% ਸਬਸਿਡੀ ਹੈ।
40% ਹੈ।
ਹਲੇ ਆਈ ਨਹੀਂ ਹੈਗੀ।
ਠੀਕ ਹੈ। ਅੱਛਾ, ਇਹ ਚੱਲਿਆ ਕਿੰਨਾ?
30 ਕੁ ਕਿੱਲੇ।
30 ਕਿੱਲਿਆਂ ਦੀ ਵਾਹੀ ਹੈ। ਠੀਕ ਹੈ ਜੀ। ਅਤੇ ਆਪਣਾ ਨੰਬਰ ਬੋਲ ਦੇ, ਕਈ ਵਾਰ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ। ਠੀਕ ਨਹੀਂ?
7347722548।
ਠੀਕ ਹੈ, ਗਲੀ ਦੁਬਾਰੇ ਫੇਰ ਕਹਿ ਦੇ।
7347722548।
ਠੀਕ ਹੈ, ਇਹ ਨੰਬਰ 'ਤੇ ਬਾਈ ਜੀ ਕੰਟੈਕਟ ਕਰ ਲਿਓ। ਠੀਕ ਹੈ ਜੀ, ਅਤੇ ਬਾਈ ਨਾਲ ਜੋ ਵੀ ਤੁਹਾਡੀ ਗੱਲਬਾਤ ਆ ਰੇਟ ਦੀ, ਠੀਕ ਹੈ, ਜਾਂ ਕੋਈ ਹੋਰ ਵੀ ਜਾਣਕਾਰੀ ਲੈਣੀ ਹੈ super seeder ਬਾਰੇ, ਹੈ ਨਾ। ਇਹ 7 ਫੁੱਟ ਹੈ ਨਾ?
ਹਾਂ।
ਠੀਕ ਆ। 30 ਕਿੱਲਿਆਂ ਦੇ ਬਾਅਦ ਬਹੁਤ ਘੱਟ ਚੱਲਿਆ ਫਿਰ ਤਾਂ।
ਹੂੰ।
ਠੀਕ ਹੈ ਜੀ, ਧੰਨਵਾਦ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ। ਠੀਕ ਹੈ, ਅਤੇ ਬਾਕੀ ਤੁਹਾਨੂੰ ਏਰੀਆ ਸਾਰਾ ਕੁਛ ਬਾਈ ਨਾਲ ਫੋਨ 'ਤੇ ਗੱਲ ਕਰ ਲਿਓ, ਨੰਬਰ ਬੋਲਤੇ ਬਾਈ ਨੇ। ਬਾਕੀ ਗੱਲੀ ਬਾਈ ਦਾ ਨੰਬਰ ਆਪਾਂ ਕੰਟੈਕਟ ਦਾ ਜਿਹੜਾ ਵੀ ਹੈ ਬਾਈ ਦਾ ਵੀਡੀਓ ਦੇ ਵਿੱਚ ਪਾਵਾਂਗੇ ਜੀ।